ਭੰਗੂ ਪ੍ਪੋਰਟੀ ਤੇ ਤੁਹਾਡਾ ਸਵਾਗਤ ਹੈ। ਅੱਜ ਇੱਕ ਆਪਾਂ ਵੀਡੀਓ ਤੁਹਾਡੇ ਲਈ ਨਵੀਂ ਹੋਰ ਲੈ ਕੇ ਆਏ ਹਾਂ। ਲਾਲ ਸਿੰਘ ਨਗਰ, ਕੋਠੀ ਇੱਕ ਸੌ ਅਠੱਤੀ ਗਜ ਦੀ, ਡਿਮਾਂਡ ਇਹਦੀ ਬੱਤੀ ਲੱਖ ਰੁਪਈਆ ਹੈ। ਸਿੰਗਲ ਸਟੋਰੀ ਹੈ, ਨਿਊ ਕੋਠੀ ਬਣੀ ਵੀ ਹੈ, ਰੰਗ ਰੋਗਨ ਹੋਣ ਵਾਲਾ ਇਹਦਾ ਹਜੇ। ਇੱਕ ਸੌ ਅਠੱਤੀ ਗਜ ਦੀ ਕੋਠੀ, ਡਿਮਾਂਡ ਇਹਦੀ ਬੱਤੀ ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਦੋ ਬੈੱਡਰੂਮ ਬਣੇ ਹੋਏ ਹੈ, ਕਿਚਨ ਹੈ, ਖੁੱਲ੍ਹੀ ਲੌਬੀ ਹੈ। ਆਹ ਡਰਾਇੰਗ ਰੂਮ ਆ ਗਿਆ। ਦੋ ਬੈੱਡਰੂਮ, ਡਰਾਇੰਗ ਰੂਮ, ਦੋ ਬਾਥਰੂਮ ਬਣੇ ਹੋਏ ਹੈ। ਉੱਪਰ ਇੱਕ ਮਮਟੀ ਬਣੀ ਵੀ ਹੈ। ਬੈਕ ਸਾਈਡ ਤੇ ਜਾਲ ਪਾਇਆ ਹੋਇਆ ਇਹਦੇ ਤੇ ਇੱਕ ਬਾਥਰੂਮ ਬਣਿਆ ਹੋਇਆ। ਟਾਇਲ ਦਾ, ਜੋੜੀ ਪੱਲੇ ਦਾ ਕੰਮ ਹੋਇਆ ਵਾ, ਰੰਗ ਰੋਗਨ ਦਾ ਕੰਮ ਰਹਿੰਦਾ। ਬਹੁਤ ਹੀ ਵਧੀਆ ਕੋਠੀ ਬਣੀ ਹੈ, ਇੱਕ ਸੌ ਅਠੱਤੀ ਗਜ ਦੀ, ਖੁੱਲ੍ਹਾ ਪੋਰਚ, ਨਿਊ ਕੋਠੀ। ਸਾਡੀ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ, YouTube ਤੇ ਸਬਸਕ੍ਰਾਈਬ ਕਰ ਦਿਓ, Facebook ਤੇ ਫੋਲੋ ਕਰ ਦਿਓ ਤਾਂ ਕਿ ਤੁਹਾਡੇ ਤੇ ਸਾਡੀ ਵੀਡੀਓ ਪਹੁੰਚ ਸਕੇ। ਉੱਪਰ ਮਮਟੀ ਬਣੀ ਵੀ ਹੈ, ਟਾਇਲ ਲੱਗੀ ਵੀ ਹੈ ਉੱਪਰ, ਪੌੜੀ ਤੇ ਗ੍ਰਿਲ ਲੱਗੀ ਵੀ ਹੈ। ਬਹੁਤ ਹੀ ਵਧੀਆ ਕੰਮ ਹੋਇਆ ਕੋਠੀ ਦਾ, ਨਿਊ ਕੋਠੀ ਹੈ। ਮਿਲਦੇ ਹਾਂ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ।